ਭੈਣ ਜੀ, ਕੁੜੀ ਨੂੰ ਹੀ ਪੁੱਛ ਲਓ, ਜਿੱਦਣ ਆਈ ਸੀ ਨਾ, ਇੰਨਾ ਰੌਲਾ ਰੱਪਾ ਪਾ ਕੇ ਆਈ ਨਾ ਵੀ ਕਿਤੇ ਗੱਲ ਹੀ ਨਹੀਂ ਕਰਨ ਵਾਲੀ।
ਤੇ ਮੈਂ ਤੁਹਾਨੂੰ ਤਾਂਹੀਓ ਕਹਿਣ ਡਿਆ ਭਾਜੀ ਕੋਈ ਗੱਲਬਾਤ ਨਾ ਕਰਿਓ।
ਉਹ ਨਹੀਂ ਨਹੀਂ, ਅਸੀਂ ਕੋਈ ਗੱਲ ਨਹੀਂ ਕਰਨੀ ਮੁਖਤਾਰ ਸਿੰਘ, ਸਿਰਫ ਅਸੀਂ ਇਹ ਕੁੜੀ ਨੂੰ ਲੈਣ ਆਏ ਆ।
ਅਸੀਂ ਤੇ ਇਹ ਵਾਲੀਆਂ ਗੱਲਾਂ ਸੋਚਦੇ ਆ, ਪਰ ਉਹ ਨਹੀਂ ਨਾ ਸੋਚਦੇ ਹੈਗੇ। ਉਹ ਤੇ ਕਹਿੰਦੇ ਆ ਬਸ ਸਾਡੀ ਧੀ ਆ, ਖਰੇ ਸਾਰੀ ਉਮਰ ਉਹਨੇ ਹੀ ਸਾਡੇ ਲਾਗੇ ਰਹਿਣਾ ਵਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ।
ਆਜੋ, ਉੱਥੇ ਅੰਦਰ ਹੀ ਪਈ ਆਜੋ।
ਚਲੋ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਆਜੋ ਮਾਸੀ ਜੀ।
ਹੋਰ ਜੋਬਨ ਪੁੱਤ, ਠੀਕ ਠਾਕ ਸਭ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਵਧੀਆ ਪੁੱਤ, ਵਧੀਆ।
ਲਵਲੀ ਭਾਈ ਦਾ ਆਇਆ ਫੋਨ?
ਹਾਂਜੀ ਆਇਆ ਸੀ।
ਠੀਕ ਆ, ਮੈਨੂੰ ਵੀ ਡੇ ਹੀ ਕਰਨ ਕਹਿਣ ਦੇ ਵੀ ਅਗਲੇ ਹਫਤੇ ਤੱਕ ਹੋ ਸਕਦਾ ਆ ਜਾਣਾ।
ਆਹੋ ਕਹਿ ਤੇ ਡਿਆ ਵਾ, ਵੇਖੋ ਆਉਂਦਾ ਕਿ ਨਹੀਂ।
ਹੂੰ ਚਲੋ ਵਧੀਆ, ਗਰਮੀ ਬੜੀ ਹੋ ਗਈ ਆ, ਕਰਨਾ ਵੀ ਕੀ ਹੈ।
ਓਏ ਆਹੋ, ਮੀਂਹ ਤੋਂ ਬਾਅਦ ਫਿਰ।
ਹਲੋ। ਜੋਤ, ਚਾਹ ਬਣਾਓ ਵਧੀਆ ਜੀ। ਹੈਂ
ਹਾਂਜੀ ਭੈਣ ਜੀ, ਹੋਰ ਸੁਣਾਓ, ਠੀਕ ਠਾਕ?
ਹਾਂਜੀ ਠੀਕ ਠਾਕ ਭੈਣ ਜੀ, ਤੁਸੀਂ ਸੁਣਾਓ?
ਆਜੋ ਭੈਣ ਜੀ, ਉੱਧਰ ਬੈਠਨੇ ਆ ਕਮਰੇ 'ਚ, ਆਜੋ।
ਹੋਰ ਜੋਬਨ, ਝੋਨਾ ਝਾਨਾ ਠੀਕ ਆ?
ਹਾਂਜੀ ਝੋਨਾ ਠੀਕ ਜੇ।
ਅੱਛਾ।
ਤੁਹਾਨੂੰ ਪਤਾ ਹੁਣ ਮੀਂਹ ਪਈ ਜਾਣ ਡੇ ਆ ਤੇ ਪਾਣੀ ਪੂਣੀ ਘੱਟ ਹੀ ਲੱਗਣ ਡੇ ਆ।
ਓਏ ਆਹੋ, ਰੋਜ਼ ਤੇ ਮੀਂਹ ਪੈ ਜਾਂਦਾ।
ਹਾਂ, ਨਹੀਂ ਉਹਦਾ ਠੀਕ ਆ, ਫਸਲ ਠੀਕ ਆ ਸਾਰੀ ਉਹਦਾ।
ਠੀਕ ਠੀਕ ਆ, ਚੱਲ ਵਧੀਆ। ਹੋਰ ਪਰਿਵਾਰ ਸਭ ਠੀਕ ਠਾਕ ਆ ਨਾ?
ਪਰਿਵਾਰ ਵਧੀਆ ਠੀਕ ਆ ਜੀ।
ਅੱਛਾ ਅੱਛਾ।
ਹਾਂ। ਮੈਂ ਆ ਗਿਆ ਮਾਸੜ ਜੀ, ਇੱਕ ਮਿੰਟ ਹੋ ਗਿਆ ਹੈਂ।
ਚਲੋ ਠੀਕ ਆ ਜੀ।
ਹਾਂ, ਤੁਸੀਂ ਬੈਠੋ ਦੋ ਜਣੇ।
ਹੋਰ ਭਾਜੀ?
ਬਸ ਵਧੀਆ।
ਠੀਕ ਠਾਕ?
ਹਾਂ।
ਕਿ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ ਹਾਂਜੀ ਦੱਸੋ।
ਕਿ ਦੇਖ ਲਓ, ਜਿੱਦਾਂ ਤੁਸੀਂ ਕਹਿਣ ਡੇ ਹੋ ਤੇ ਉਦਾਂ ਹੀ ਵਿਚਾਰਾ ਕਰੀ ਜਾਣ ਡਿਆ ਵਾ। ਹੁਣ ਤੰਗ ਤੰਗ ਵੀ ਬੜਾ ਸੀ ਤੇ ਫਿਰ ਵੀ ਉਹਨੇ ਗੱਡੀ ਦਾ ਇੰਤਜ਼ਾਮ ਕਰ ਦਿੱਤਾ।
ਉਹ ਤਾਂ ਮੈਂ ਵੇਖਣ ਡਿਆ। ਠੀਕ ਆ।
ਉਧਰੋਂ ਹੁਣ ਰੁਪਿੰਦਰ ਵੀ ਰੁੱਸ ਕੇ ਆ ਗਈ।
ਓਏ ਆਹੋ, ਇਹੋ ਤੇ ਗੱਲ ਵਾ।
ਤੇ ਇੱਥੋਂ ਤੱਕ ਕਿ ਮੈਨੂੰ ਵੀ ਕੱਖ ਨਹੀਂ ਕਿਹਾ ਜੋਬਨ ਨੇ।
ਅੱਛਾ।
ਹਾਂ, ਮੈਨੂੰ ਵੀ ਨਹੀਂ ਕਿਹਾ ਆ ਇਸ ਗੱਲ ਬਾਰੇ। ਤੇ ਮੈਂ ਤੁਹਾਨੂੰ ਤਾਂਹੀਓ ਕਹਿਣ ਡਿਆ ਭਾਜੀ ਕੋਈ ਗੱਲਬਾਤ ਨਾ ਕਰਿਓ।
ਠੀਕ ਠੀਕ। ਉਹ ਨਹੀਂ ਨਹੀਂ, ਅਸੀਂ ਕੋਈ ਗੱਲ ਨਹੀਂ ਕਰਨੀ ਮੁਖਤਾਰ ਸਿੰਘ, ਸਿਰਫ ਅਸੀਂ ਇਹ ਕੁੜੀ ਨੂੰ ਲੈਣ ਆਏ ਆ ਤੇ ਲੈ ਕੇ ਤੇ ਅਸੀਂ ਚੱਲ ਜਾਣਾ।
ਉਹ ਭਾਜੀ, ਇਹਦੇ ਵਿੱਚ ਨਾ ਮੇਰੀ ਬੜੀ ਬੇਇੱਜ਼ਤੀ ਹੁੰਦੀ ਹੈ ਇੱਦਾਂ।
ਓਏ ਆਹੋ, ਇਹ ਤਾਂ ਗੱਲ ਤੁਹਾਡੀ ਠੀਕ ਵਾ, ਅਸੀਂ ਹੁਣ ਤੁਹਾਡੀ ਬੇਇੱਜ਼ਤੀ ਥੋੜ੍ਹੀ ਹੋਣ ਦੇਣੀ ਆ।
ਚਲੋ ਠੀਕ ਆ ਭਾਜੀ।
ਜੋਤ ਲਿਆ, ਮੈਂ ਕਰਾਂ ਕੁਛ।
ਨਹੀਂ ਨਹੀਂ ਦੀਦੀ, ਇਹ ਤੇ ਮੈਂ ਕਰ ਲੈਣਾ ਸੀ, ਤੁਸੀਂ ਸਗੋਂ ਉਹਨਾਂ ਦੇ ਲਾਗੇ ਬਹਿ ਜਾਂਦੇ।
ਮੈਂ ਕੀ ਕਰਨੇ ਲਾਗੇ ਬਹਿ ਕੇ? ਹੁਣ ਮੰਮੀ ਨੇ ਤੁਹਾਡੀ ਨੂੰ ਸਮਝਾਤਾ ਆ ਕਿ ਜਿਹੜੀ ਗੱਲ ਕਰਨੀ ਆ ਤੁਸੀਂ ਕਰ ਲਿਓ। ਹੁਣ ਸਾਰੇ ਜਣੇ ਉੱਥੇ ਬੈਠਾਂਗੇ ਨਾ, ਫਿਰ ਉਹਨਾਂ ਨੇ ਕਹਿਣਾ ਵੀ ਇਹ ਗੱਲਾਂ ਜਿਹੜੇ ਸਵਾਦ ਲੈਣ ਦੇ ਗੱਲਾਂ ਦਾ।
ਚਲੋ ਕੋਈ ਨਹੀਂ, ਇਹ ਆ ਵੀ ਕੋਈ ਗੱਲਬਾਤ ਨਾ ਹੀ ਕਰਨ ਤੇ ਚੰਗਾ ਵਾ, ਮੁੜ ਕੇ ਗੱਲ ਵੱਧ ਜਾਂਦੀ ਆ, ਨਾਲੇ ਕੀਤੀਆਂ ਗੱਲਾਂ ਥੋੜੀ ਭੁੱਲਦੀਆਂ ਵਾ। ਅੱਗੇ ਤੇ ਫੋਨ ਤੇ ਕਰ ਲੈਂਦੇ ਸੀ ਜਾਂ ਰੁਪਿੰਦਰ ਨੂੰ ਕਰਦੇ ਸੀ, ਜੇ ਸਾਨੂੰ ਮੂੰਹ ਮੂੰਹ ਕੀਤੀਆਂ ਤੇ ਫਿਰ ਕੋਈ ਨਾ ਕੋਈ ਗੱਲ ਤੇ ਅਸੀਂ ਵੀ ਕਹਿਣੀ ਸੀ ਅੱਗੋਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਸਾਰੇ ਨੇ ਗੱਲ ਨਹੀਂ ਕਰਨੀ। ਜੇ ਲੋੜ ਪਏਗੀ ਤੇ ਮੈਂ ਆਪੇ ਅੰਦਰ ਜਾ ਕੇ ਗੱਲ ਕਰ ਲਾਂਗੀ ਉਹਨਾਂ ਨਾਲ।
ਭੈਣ ਜੀ, ਹੋਰ ਸੁਣਾਓ, ਠੀਕ ਠਾਕ ਸਭ?
ਹਾਂਜੀ ਹਾਂਜੀ, ਠੀਕ ਠਾਕ, ਤੁਸੀਂ ਸੁਣਾਓ, ਸਿਹਤਾਂ ਠੀਕ ਜੀ?
ਹਾਂਜੀ, ਪਿੰਡ ਨਹੀਂ ਗਏ? ਠੀਕ ਠਾਕ ਪਿੰਡ ਵਾਲੇ?
ਪਿੰਡ ਹੁਣ ਜਾਇਆ ਹੀ ਨਹੀਂ ਜਾਂਦਾ ਭੈਣ ਜੀ, ਤੁਹਾਨੂੰ ਪਤਾ ਵਾ ਜਦੋਂ ਗ੍ਰਸਤੀ ਵਿੱਚ ਪੈ ਜਾਈਏ ਫਿਰ ਇਦਾਂ ਹੀ ਕੋਈ ਦਿਨ ਵਾਰ ਹੋਵੇ ਤੇ ਫੇਰ ਹੀ ਆ।
ਠੀਕ ਠੀਕ ਹੈ। ਠੀਕ। ਪਿੰਦਰ, ਚਾਹ ਵੇਖ, ਚਾਹ ਬਣੀ ਹੈ ਭਲਾ?
ਹਾਂਜੀ, ਜਾਂਦੀ ਹਾਂ।
ਜਾ ਪੁੱਤ ਲਿਆ। ਭੈਣ ਜੀ, ਤੁਹਾਡੇ ਨਾਲ ਮੈਂ ਗੱਲ ਕਰਨੀ ਸੀ, ਕਾਹਲੀ ਪੈ ਜਾਂਦੀ ਹੈ ਕੁੜੀ, ਤੇ ਤੁਸੀਂ ਸਮਝਾ ਲਿਆ ਕਰੋ ਥੋੜ੍ਹਾ ਬਹੁਤਾ ਉਹਨੂੰ।
ਕੋਈ ਗੱਲ ਨਹੀਂ ਭੈਣ ਜੀ, ਫਿਕਰ ਕਰਨ ਵਾਲੀ ਨਹੀਂ ਕੋਈ ਵੀ ਗੱਲ, ਮੈਂ ਸਮਝਾ ਲੈਂਦੀ ਹੁੰਦੀ ਆ। ਹੁਣ ਤੁਸੀਂ ਵੀ ਸਿਆਣੇ ਜੀ, ਦੋਵੇਂ ਜਾਣੀਆਂ ਘਰ ਵਿੱਚ ਇੱਕੋ ਜਿਹੀਆਂ ਵਾ, ਕੰਮ ਤੋਂ ਹੀ ਕਿਸੇ ਵੇਲੇ ਕਰ ਪੈਂਦੀਆਂ ਵਾ।
ਹਾਂਜੀ। ਆਹੋ, ਤਾਂਹੀਓ ਮੈਂ ਆਖਿਆ ਨਾ ਸਮਝਾ ਲਿਆ ਕਰੋ, ਚੱਲ ਹੁੰਦਾ ਹੀ ਹੈ ਵਾਧਾ ਘਾਟਾ, ਨਿਆਣੇ ਕੋ ਹੋ ਹੀ ਜਾਂਦਾ ਵਾ।
ਭੈਣ ਜੀ, ਮੈਂ ਤਾਂ ਬਥੇਰਾ ਸਮਝਾਉਂਦੀ ਆ, ਪਹਿਲਾਂ ਤੇ ਨਾ ਥੋੜ੍ਹਾ ਘੱਟ ਹੀ ਮੇਰੀ ਗੱਲ ਸੁਣ ਲੈਂਦੀ ਹੁੰਦੀ ਸੀ, ਪਰ ਹੁਣ ਤੇ ਨਾ ਆਪਣੀ ਮਰਜ਼ੀ ਕਰਦੀ ਆ ਤੇ ਮੈਂ ਵੀ ਬਾਰ-ਬਾਰ ਕੀ ਕਵਾਂ। ਹੁਣ ਇਹ ਵੀ ਨਾ ਪਿੰਡ ਦੀ ਨਹੁੰ ਧੀ ਆ, ਕੱਲੀ ਬੈਗ ਚੁੱਕ ਕੇ ਆ ਗਈ, ਚੰਗੇ ਲੱਗੀਦਾ ਵਾ?
ਹਾਂਜੀ।
ਕਿਸੇ ਨੇ ਇਹਨੂੰ ਗਲਤ ਕਹਿਣਾ ਤੇ ਕਿਸੇ ਨੇ ਸਾਨੂੰ ਗਲਤ ਕਹਿਣਾ ਵਾ।
ਹਾਂਜੀ, ਇਹ ਤੇ ਗੱਲ ਹੈਗੀ।
ਨੌਵਾਂ ਧੀਆਂ ਨੂੰ ਇਹ ਕੰਮ ਨਾ ਚੰਗੇ ਨਹੀਂ ਗੇ ਲੱਗਦੇ।
ਕੋਈ ਨਹੀਂ, ਮੈਂ ਸਮਝਾਵਾਂਗੀ ਉਹਨੂੰ, ਚੱਲ ਇੱਦਾਂ ਨਾ ਕਰ ਗਾੜੀ, ਹੈ ਨਾ।
ਜੇ ਲਵਲੀ ਇੱਥੇ ਹੋਵੇ ਫੇਰ ਤੇ ਭੈਣ ਜੀ ਹੋਰ ਗੱਲ ਵਾ, ਚੱਲ ਦੋਵੇਂ ਜੀ ਜਿੱਦਾਂ ਮਰਜ਼ੀ ਆਉਣ ਜਾਣ, ਕੋਈ ਗੱਲ ਨਹੀਂ।
ਹਾਂਜੀ।
ਐਦਾਂ ਲੋਕੀ ਇੱਕ ਦੀਆਂ ਚਾਰ ਗੱਲਾਂ ਬਣਾਉਂਦੇ ਆ, ਫਲਾਣੇ ਦੀ ਨੂੰਹ ਕੱਲੀ ਜਾਣ ਡਈ ਸੀਗੀ, ਇਹਨੂੰ ਤਾਂ ਕਿਸੇ ਨੇ ਕੀ ਕਹਿਣਾ ਵਾ, ਸਾਨੂੰ ਤਾਂ ਸ਼ਰਮ ਮਾਰਦੀ ਆ ਨਾ।
ਕੋਈ ਗੱਲ ਨਹੀਂ, ਮੈਂ ਆਖਾਂਗੀ ਉਹਨੂੰ ਵੀ ਇੱਦਾਂ ਨਹੀਂ ਕਰਨਾ ਮੁੜ ਕੇ ਗਾੜੀ ਵਾਸਤੇ। ਚੱਲ ਹੁਣ ਆ ਗਈ ਹੈ ਨਾ, ਮੈਂ ਸਮਝਾਵਾਂਗੀ ਉਹਨੂੰ। ਸ਼ਦੈਣ ਮੈਂ।
ਭੈਣ ਜੀ, ਤੁਸੀਂ ਸਮਝਾਓਗੇ ਨਾ ਫੇਰ ਹੀ ਇਹਨੇ ਸਮਝਣਾ ਵਾ, ਸਾਡੇ ਤੇ ਨਹੀਂ ਜੇ ਆਖੇ ਲੱਗਦੀ। ਹੁਣ ਜੇ ਮੈਂ ਕੋਈ ਕੰਮ ਕਹਿੰਦੀ ਆ ਤੇ ਇੱਕ ਦੇ ਚਾਰ ਜਵਾਬ ਦਿੰਦੀ ਆ ਗਾੜੀਆਂ। ਭੈਣ ਜੀ, ਕੁੜੀ ਨੂੰ ਹੀ ਪੁੱਛ ਲਓ, ਜਿੱਦਣ ਆਈ ਸੀ ਨਾ ਇੰਨਾ ਰੌਲਾ ਰੱਪਾ ਪਾ ਕੇ ਆਈ ਨਾ ਵੀ ਕਿਤੇ ਗੱਲ ਹੀ ਨਹੀਂ ਕਰਨ ਵਾਲੀ, ਮੈਨੂੰ ਤਾਂ ਗੋਡੇ ਗੋਡੇ ਸ਼ਰਮ ਆਵੇ ਸਗੋਂ।
ਮਾਸੀ ਜੀ, ਏਦਾਂ ਚੰਗੇ ਥੋੜੀ ਲੱਗੀਦਾ ਵਾ। ਅਸੀਂ ਤੇ ਬਥੇਰਾ ਡੱਕਿਆ ਸੀ, ਅੱਗੇ ਸਾਨੂੰ ਧਮਕੀ ਦਿੱਤੀ ਆ ਮੈਂ ਥਾਣੇ ਪਰਚਾ ਦੇ ਦੇਣਾ ਵਾ। ਦੱਸੋ ਅਸੀਂ ਇਹਦੇ ਵਿੱਚ ਕੀ ਕੀਤਾ ਵਾ?
ਭੈਣ ਜੀ, ਜੇ ਹੁਣ ਇਹ ਪਰਚਾ ਦੇ ਦਿੰਦੀ, ਇਹਦੇ ਵਿੱਚ ਸਾਡੇ ਕੱਲਿਆਂ ਦੀ ਬੇਇੱਜ਼ਤੀ ਨਹੀਂ ਸੀ, ਨਾਲ ਤੁਹਾਡੀ ਵੀ ਹੋਣੀ ਸੀ। ਤੁਸੀਂ ਵੀ ਧੀ ਵਾਲੇ ਜੇ, ਤੁਹਾਨੂੰ ਵੀ ਇੱਥੇ ਨਾ ਸ਼ਰੀਕੇ ਬਰਾਦਰੀ ਨੇ ਖਲੋਣ ਨਹੀਂ ਦੇਣਾ ਵੀ ਇਹਨਾਂ ਦੀ ਧੀ ਦੇ ਵਿੱਚ ਹੀ ਗਲਤੀ ਹੋਣੀ ਆ ਜਿਹੜਾ ਇਹ ਕੰਮ ਹੋਇਆ ਵਾ, ਉੱਧਰ ਸਾਨੂੰ ਲੋਕਾਂ ਨੇ ਕਹਿਣਾ ਸੀ।
ਭੈਣ ਜੀ, ਇੱਦਾਂ ਥੋੜ੍ਹਾ ਨੇ ਕਰਨਾ ਸੀ, ਸ਼ਦੈਣ ਵਾ।
ਨਿਆਣੀ ਹੈਗੀ ਹੈ, ਤੁਹਾਨੂੰ ਪਤਾ ਹੀ ਹੈ, ਚੱਲ ਹੋ ਹੀ ਜਾਂਦੀ ਹੈ ਗੱਲ। ਭੈਣ ਜੀ, ਗਾਂਹ ਕੋਈ ਗੱਲ ਹੋਵੇ ਨਾ, ਤੁਸੀਂ ਫੋਨ ਕਰਕੇ ਮੈਨੂੰ ਦੱਸ ਦਿਆ ਕਰੋ, ਮੈਂ ਆਪੇ ਸਮਝਾ ਲਾਂਗੀ ਉਹਨੂੰ। ਚੱਲ ਨਿਆਣੀ ਸਿਆਣੀ ਹੈਗੀ ਹੈ, ਤੁਹਾਨੂੰ ਪਤਾ ਹੀ ਹੈ, ਹਜੇ ਕਿਹੜੀ ਏਡੀ ਸਿਆਣੀ ਆ।
ਭੈਣ ਜੀ, ਮੈਂ ਤਾਂ ਬਥੇਰਾ ਸਮਝਾਉਂਦੀ ਆ ਵੀ ਚੱਲ ਕੋਈ ਨਹੀਂ, ਤੁਹਾਡੇ ਤੱਕ ਗੱਲ ਨਾ ਹੀ ਪਹੁੰਚੇ, ਸਾਡੇ ਘਰ ਦੀ ਘਰ ਵਿੱਚ ਹੀ ਰਵੇ, ਪਰ ਜਦੋਂ ਸਿਰੋਂ ਪਾਣੀ ਲੰਘ ਜੇ ਨਾ, ਫਿਰ ਦੱਸਣਾ ਹੀ ਪੈਂਦਾ ਵਾ। ਫਿਰ ਕੱਲ੍ਹ ਨੂੰ ਤੁਸੀਂ ਵੀ ਕਹਿਣਾ ਸੀ ਜੇ ਸਾਡੀ ਧੀ ਦੀ ਗਲਤੀ ਸੀ ਤਾਂ ਸਾਨੂੰ ਦੱਸ ਦੇ।
ਭੈਣ ਜੀ ਬੈਠੋ ਤੁਸੀਂ, ਮੈਂ ਵੇਖਾਂ ਭਲਾ ਆਈਆਂ ਨਹੀਂ ਚਾਹ ਲੈ ਕੇ।
ਚਲੋ ਠੀਕ ਆ ਭੈਣ ਜੀ। ਵੇਖੇ ਮਾਂ ਦੇ ਕੰਮ। ਇਹ ਉਹਨੇ ਤਾਂ ਸਿਆਣੀ ਹੋਣਾ ਹੀ ਨਹੀਂ, ਉਹਨੇ ਨਿਆਣੀ ਰਹਿਣਾ ਵਾ।
ਅਸੀਂ ਨਿਆਣੀ ਸਿਆਣੀ ਆ।
ਆਹ ਤੇ ਮੈਂ ਨਾ ਤੇਰੇ ਪਿਓ ਦੇ ਤੇ ਭਰਾ ਦੇ ਕਹਿਣ ਤੇ ਆ ਗਈ ਆ, ਮੈਂ ਤਾਂ ਆਉਣਾ ਹੀ ਨਹੀਂ।
ਮੈਂ ਤੁਹਾਨੂੰ ਮਨਾ ਕੀਤਾ ਸੀ ਮੰਮੀ, ਮੈਨੂੰ ਨਾ ਲੈ ਕੇ ਆਓ, ਮੈਨੂੰ ਵੀ ਨਾਲ ਚੁੱਕੀ ਆਏ ਆ।
ਵੇਖਿਆ ਕਿੱਡੀ ਮੂੰਹ ਦੀ ਮਿੱਠੀ ਉਹ। ਇਹ ਉਹਨੂੰ ਦੱਸ ਦਿਆ ਕਰੋ, ਤੂੰ ਅਕਲ ਕੋਈ ਨਹੀਂ ਦਿੱਤੀ, ਘਰ ਹੀ ਵੱਡਾ ਵੇਖਣਾ ਸੀ।
ਅਸੀਂ ਕਿਉਂ ਦੱਸੀਏ ਉਹਨੂੰ, ਜ਼ਬਾਨ ਤੇ ਉਹਦੀ ਏਡੀ ਚੱਲਦੀ ਆ।
ਜ਼ਬਾਨ ਹੀ ਜ਼ਬਾਨ ਵਾ, ਕੀ ਕਰੇ ਬੰਦਾ। ਚਾਹ ਦਾ ਕੱਪ ਪਿਆਲਣਾ ਹੀ, ਸਾਰਾ ਟੱਬਰ ਭੱਜਾ ਫਿਰਨ ਡਿਆ, ਪਤਾ ਨਹੀਂ ਕਿਹੜੇ ਪਕਵਾਨ ਇਹਨਾਂ ਨੇ ਤਿਆਰ ਕਰਨੇ ਈ।
ਮੰਮੀ, ਸਾਰਾ ਟੱਬਰ ਨਾ ਗੱਲਾਂ ਵਾਲਾ ਹੀ ਆ।
ਵੇਖ ਹੀ ਲਿਆ ਉਹ ਤੇ ਮੈਂ, ਚੱਲ ਕੋਈ ਗੱਲ ਨਹੀਂ, ਇਹਨੂੰ ਇੱਕ ਵਾਰ ਨਾ ਪਿੰਡ ਜਾ ਲੈਣ ਦੇ, ਵੇਖੀ ਸਹੀ ਹਾਂ ਇਹਦਾ ਹਸ਼ਰ ਮੈਂ ਕੀ ਕਰਦੀ ਹਾਂ।
ਮੰਮੀ, ਮੇਰੀ ਗੱਲ ਸੁਣੋ, ਇੱਥੇ ਨਾ ਕੋਈ ਵੀ ਗੱਲ ਕਰਿਓ, ਜਿਹੜੀ ਵੀ ਗੱਲ ਕਰਨੀ ਹੈ ਨਾ ਘਰ ਜਾ ਕੇ ਕਰਿਓ ਹੁਣ।
ਨਹੀਂ ਨਹੀਂ, ਉਹ ਮੈਨੂੰ ਵੀ ਪਤਾ ਵਾ, ਹੁਣ ਇਹਦੇ ਸਾਹਮਣੇ ਤਾਂ ਨਾ ਮੀਆਂ ਮਿੱਠੂ ਮੈਨੂੰ ਬਣਨਾ ਹੀ ਪੈਣਾ ਸੀਗਾ।
ਇੱਥੋਂ ਚੁੱਪ ਕਰਕੇ ਲੈ ਜਾਈਏ ਇਹਨੂੰ।
ਕੋਈ ਨਹੀਂ, ਹੁਣ ਜਾਣਾ ਹੀ ਆ, ਲੈਣ ਆਏ ਆ ਤੇ।
ਵੇਖਿਆ ਇਹਦਾ ਮੂੰਹ ਕਿੱਦਾਂ ਬਣਿਆ ਸੀ?
ਚੱਲ ਕੋਈ ਨਹੀਂ, ਇੰਨਾ ਕੁ ਚੰਗਾ ਵਾ, ਇਹਦੀ ਮਾਂ ਦੇ ਕੰਨਾਂ ਥਾਣੀ ਨਾ ਗੱਲਾਂ ਕੱਢਦੀਆਂ ਸੀਗੀਆਂ ਵੀ ਇੱਦਾਂ ਆਈ ਉੱਥੋਂ। ਜੇ ਕੱਲ੍ਹ ਨੂੰ ਕੋਈ ਅਬੀ ਨਬੀ ਵੀ ਹੋ ਜਾਊ, ਅਸੀਂ ਕਵਾਂਗੇ ਆਪੇ ਆ ਗਈ ਸੀ ਜਿੱਦਾਂ ਪਹਿਲਾਂ ਆਈ ਸੀ।
ਸਹੀ ਗੱਲ ਆ, ਆਹ ਤੇ ਬਹਾਨਾ ਬਣ ਗਿਆ ਵੈਸੇ।
ਆਹੋ। ਹਰਪਿੰਦਰ ਪੁੱਤ, ਹੋ ਫਿਰ ਤਿਆਰ, ਸਮਾਨ ਸਮੂਨ ਪਾਇਆ ਵਾ?
ਉਹ ਨਹੀਂ ਨਹੀਂ ਮਾਸੀ ਜੀ, ਰੋਟੀ ਤਿਆਰ ਵਾ, ਰੋਟੀ ਖਾ ਕੇ ਜਾਣੀ ਆ, ਅੱਜ ਨਹੀਂ ਜਾਣਾ।
ਨਹੀਂ ਪੁੱਤ, ਤੈਨੂੰ ਪਤਾ ਵਾ ਘਰ ਕੋਈ ਵੀ ਨਹੀਂਗਾ, ਅਸੀਂ ਤਿੰਨੇ ਜਾਣੇ ਹੀ ਆ ਗਏ ਆ ਤੇ ਤਾਲੇ ਲਾ ਕੇ ਆਏ ਆ, ਫਿਰ ਔਖਾ ਜਿਹਾ ਹੋ ਜਾਂਦਾ ਏਦਾਂ।
ਮੈਂ ਤਾਂ ਕਹਿਣਾ ਰਿਹਾ ਮਾਸੀ ਜੀ ਸਗੋਂ ਰੋਟੀ ਖਾ ਕੇ ਜਾਂਦੇ।
ਉਹ ਨਹੀਂ ਪੁੱਤ, ਅਸੀਂ ਤਾਂ ਹੁਣੇ ਚਾਹ ਪੀਤੀ ਆ ਤੇ ਨਾਲੇ ਘਰ ਵੀ ਕੋਈ ਨਹੀਂ ਆ, ਜਿੰਦਰੇ ਮਾਰ ਕੇ ਆਏ ਆ ਤੇ ਹੁਣ ਜਾਂਦੇ ਆ।
ਚਲੋ ਮੈਂ ਕਹਿੰਦਾ ਰੁਪਿੰਦਰ ਨੂੰ ਫਿਰ ਸਮਾਨ ਪਾ ਲੈਂਦੀ ਹੈ।
ਹਾਂ ਚਲੋ ਠੀਕ।
ਰੁਪਿੰਦਰ, ਪਾ ਲਿਆ ਸਮਾਨ?
ਆਜੋ ਵੀਰ ਜੀ। ਹਾਂਜੀ, ਸਮਾਨ ਪੈ ਗਿਆ ਆ।
ਮੇਰੀ ਗੱਲ ਸੁਣ, ਇੱਥੇ ਬਹਿ ਮੇਰੇ ਲਾਗੇ, ਤੇਰੇ ਨਾਲ ਗੱਲ ਕਰਨੀ ਹੈ ਇੱਕ।
ਹਾਂਜੀ, ਦੱਸੋ।
ਮੈਂ ਰੁਪਿੰਦਰ ਗੱਲ ਇਹ ਕਰਨੀ ਸੀ ਤੇਰੇ ਨਾਲ।
ਹਾਂਜੀ।
ਹੁਣ ਵੇਖ ਉਹ ਆਪ ਲੈਣ ਆਏ ਆ, ਚਲੋ ਉਹਨਾਂ ਨੇ ਸਾਡੇ ਨਾਲ ਕੋਈ ਮਾੜੀ ਚੰਗੀ ਗੱਲ ਵੀ ਨਹੀਂ ਕੀਤੀ ਹਨਾ।
ਹਾਂਜੀ ਹਾਂਜੀ।
ਤੁਸੀਂ ਵੀ ਇਹ ਚੀਜ਼ ਦਾ ਧਿਆਨ ਰੱਖਣਾ ਵਾ ਵੀ ਜਦੋਂ ਉੱਥੇ ਹੁਣ ਪਿੰਡ ਜਾਣਾ ਵਾ ਤੇ ਕੋਈ ਗੱਲ ਨਹੀਂ ਕਰਨੀ ਇਹੋ ਜਿਹੀ, ਠੀਕ ਆ? ਮੰਨ ਲਓ ਕੱਲ ਨੂੰ ਕੋਈ, ਚਲੋ ਜਿੱਥੇ ਦੋ ਭਾਂਡੇ ਹੁੰਦੇ ਖੜਕਦੇ ਹੀ ਆ, ਪਰ ਇਹ ਗੱਲ ਦਾ ਮਿਹਣਾ ਨਹੀਂ ਮਾਰਨਾ ਕਦੀ ਵੀ ਵੀ ਮੈਂ ਕਿਹੜਾ ਆਪ ਆਈ ਹਾਂ, ਤੁਸੀਂ ਲੈਣ ਆਏ ਹੋ, ਠੀਕ ਆ ਨਾ?
ਉਹ ਨਹੀਂ ਵੀਰ ਜੀ, ਮੈਂ ਤੇ ਕੋਈ ਗੱਲ ਕਰਦੀ ਨਹੀਂ ਆ, ਜਿੱਦਾਂ ਕਹਿੰਦੀ ਉਦਾਂ ਹੀ ਕਰੀ ਜਾਂਦੀ ਆ। ਪਰ ਇਹ ਆ ਵੀ ਜਦੋਂ ਸਿਰੋਂ ਪਾਣੀ ਲੰਘ ਜਾਂਦਾ ਵਾ ਨਾ, ਜਦੋਂ ਇੱਕੋ ਬੰਦੇ ਨੂੰ ਕਹੀ ਜਾਣਾ ਵੀ ਤੂੰ ਹੀ ਇਦਾਂ ਕਰਦੀ, ਤੂੰ ਹੀ ਗਲਤ ਵਾ, ਤੇ ਫਿਰ ਮੈਂ ਦੱਸੋ ਕੀ ਕਰਾਂ?
ਮੈਂ ਨਾ ਇੱਕ ਚੀਜ਼ ਦਾ ਹੱਲ ਹੋਰ ਸੋਚਣ ਡਿਆ ਵਾਂ। ਮੈਨੂੰ ਇਹ ਵੀ ਲੱਗਦਾ ਵਾ ਵੀ ਜਿਹੜੀ ਤੇਰੀ ਸੱਸ ਜ਼ਿਆਦਾ ਗੱਲਾਂ ਕਰਦੀ ਆ ਨਾ, ਸੰਦੀਪ ਦਾ ਵੀ ਜ਼ਿਆਦਾ ਪ੍ਰਭਾਵ ਆ ਉਹਦੇ ਉੱਤੇ, ਤਾਂ ਕਰਕੇ ਜ਼ਿਆਦਾ ਕਰਦੀ ਆ। ਅਸੀਂ ਦਲਜੀਤ ਨਾਲ ਗੱਲ ਕਰਨੇ ਆ, ਉਹਨੂੰ ਸਮਝਾਉਂਦੇ ਆ ਵੀ ਤੂੰ ਇੰਨੀ ਗੱਲ ਵਧਾ ਨਾ, ਸੰਦੀਪ ਨੂੰ ਤੂੰ ਆਪਣੇ ਪਿੰਡ ਲੈ ਜਾ। ਜਦੋਂ ਇਹ ਇਕੱਲੀ ਰਹਿ ਗਈ ਨਾ, ਇਹਨੇ ਉਦਾਂ ਹੀ ਹਟ ਜਾਣਾ ਵਾ, ਕਿ ਇਹਨੂੰ ਪਤਾ ਹੋਣਾ ਕਿ ਮੈਨੂੰ ਮੇਰੀ ਨੂੰਹ ਦੀ ਲੋੜ ਵਾ। ਹੁਣ ਤੇਰੀ ਲੋੜ ਇੰਨੀ ਹੈ ਨਹੀਂ ਇਹਨੂੰ, ਕੁੜੀ ਉਹਦਾ ਸਾਥ ਦੇਈ ਜਾਂਦੀ ਆ, ਤਾਂ ਕਰਕੇ ਜ਼ਿਆਦਾ ਗੱਲਾਂ ਕਰਦੀ ਆ। ਅਸੀਂ ਦਲਜੀਤ ਨੂੰ ਵੀ ਸਮਝਾਵਾਂਗੇ ਤੇ ਕੋਈ ਗੱਲ ਨਹੀਂ, ਤੁਸੀਂ ਵੀ ਇਹ ਚੀਜ਼ ਦਾ ਹੁਣ ਧਿਆਨ ਰੱਖਣਾਗਾ।
ਵੀਰ ਜੀ, ਅਸੀਂ ਤੇ ਇਹ ਵਾਲੀਆਂ ਗੱਲਾਂ ਸੋਚਦੇ ਆ, ਪਰ ਉਹ ਨਹੀਂ ਨਾ ਸੋਚਦੇ ਹੈਗੇ। ਉਹ ਤੇ ਕਹਿੰਦੇ ਆ ਬਸ ਸਾਡੀ ਧੀ ਆ, ਖਰੇ ਸਾਰੀ ਉਮਰ ਉਹਨੇ ਹੀ ਸਾਡੇ ਲਾਗੇ ਰਹਿਣਾ ਵਾ। ਅਕਸਰ ਉਹਨੂੰ ਵੀ ਤੇ ਸਹੁਰੇ ਜਾਣਾ ਹੀ ਪੈਣਾ ਵਾ, ਕਿੰਨਾ ਕੁ ਟਾਈਮ ਵਾ।
ਹੂੰ
ਤੇ ਨਾਲੇ ਪਤਾ ਨਾ ਕੀ ਆ, ਤੁਸੀਂ ਦਲਜੀਤ ਭਾਈ ਨੂੰ ਨਾ ਕਿਹੋ ਵੀ ਚਾਹੇ ਉਹਨੂੰ ਉੱਥੋਂ ਲੈ ਕੇ ਆਓ ਚਾਹੇ ਕਿੱਦਾਂ ਵਾ, ਫੇਰ ਤੁਹਾਡੇ ਸਿਰ ਤੇ ਸਾਰੀ ਗੱਲ ਆਉਣੀ ਆ ਵੀ ਲੈ ਰੁਪਿੰਦਰ ਦੇ ਵੀਰ ਨੇ ਇੰਨੀ ਗੱਲ ਕਹੀ ਆ, ਫੇਰ ਉਹ ਲੈਣ ਆਇਆ ਵਾ। ਤੇ ਮੈਂ ਨਹੀਂ ਚਾਹੁੰਦੀ ਵੀ ਤੁਹਾਡਾ ਨਾਮ ਮੁੜ ਕੇ ਉੱਥੇ ਵੱਜੇ। ਬਾਕੀ ਰਹੀ ਗੱਲ ਵੀਰ ਜੀ ਮੇਰੀ, ਮੈਂ ਤੇ ਔਖਾ ਸੌਖਾ ਟਾਈਮ ਕੱਢ ਹੀ ਲੈਣਾ ਵਾ, ਜਿੱਦਾਂ ਦਾ ਵੀ ਨਿਕਲਿਆ।
ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਜੇ ਨਾ, ਅਸੀਂ ਤੇਰੇ ਨਾਲ ਸਹਿਮਤ ਵਾਂ, ਪਰ ਤੂੰ ਵੀ ਇਹ ਗੱਲ ਦਾ ਧਿਆਨ ਰੱਖਣਾ ਵਾ ਵੀ ਉੱਥੇ ਕੋਈ ਗੱਲ ਨਹੀਂ ਹੋਣੀ ਚਾਹੀਦੀ ਹੁਣ, ਠੀਕ ਆ?
ਹਾਂਜੀ।
ਜੇ ਕੋਈ ਹੋ ਵੀ ਜਾਵੇ ਮੈਨੂੰ ਫੋਨ ਕਰਨਾ ਪਹਿਲਾਂ।
ਨਹੀਂ ਵੀਰ ਜੀ, ਕੋਈ ਗੱਲ ਨਹੀਂ, ਜੇ ਹੋਊਗੀ ਤੇ ਕੋਈ ਨਹੀਂ ਦੱਸੂਗੀ ਤੁਹਾਨੂੰ।
ਹਾਂ ਚਲੋ ਲਿਆਓ ਸਮਾਨ ਲਿਆਓ, ਫਿਰ ਚੱਲੀਏ। ਹੈਂ, ਡੀਕਣ ਦੇ ਤੁਹਾਨੂੰ।
ਚਲੋ।
ਮੈਂ ਤਾਂ ਕਹਿਣ ਡਿਆ ਸੀ ਘੜੀ ਬਹਿ ਜਾਣਾ ਸੀ ਮਾਸਟਰ ਜੀ, ਤੁਸੀਂ ਤਾਂ ਦੁਪਹਿਰ ਹੋਈ ਤਾਂ ਤੁਰ ਪਏ ਜੇ।
ਉਹ ਨਹੀਂ ਚੱਲੀਏ, ਘਰ ਨਹੀਂ ਕੋਈ ਵੀ, ਤੈਨੂੰ ਪਤਾ।
ਹੈਂ, ਠੀਕ ਠੀਕ ਹੈ, ਠੀਕ ਹੈ, ਠੀਕ
ਚੰਗਾ ਚੰਗਾ ਜੀ।
ਠੀਕ ਹੈ ਮਾਸੀ ਜੀ, ਠੀਕ ਠੀਕ ਹੈ।
ਚੰਗਾ ਪੁੱਤ। ਠੀਕ ਹੈ ਭੈਣ ਜੀ। ਚੰਗਾ ਭੈਣ ਜੀ।
ਠੀਕ ਹੈ ਭਾਬੀ।
ਠੀਕ ਹੈ ਬਹੂ, ਖਿਆਲ ਰੱਖੀ ਆਪਣਾ।
ਹਾਂਜੀ, ਠੀਕ ਹੈ ਜੀ।
ਚੰਗਾ ਭਾਈ, ਸਤਿ ਸ਼੍ਰੀ ਅਕਾਲ।
ਚੰਗਾ।
ਚੰਗਾ ਪੁੱਤ, ਧਿਆਨ ਨਾਲ ਰਹੀਦਾ ਹੋਈਦਾ, ਚੰਗਾ ਆਖੇ ਲੱਗੀਦਾ ਹੋਈਦਾ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ।
ਆਹ ਜਿੱਦਾਂ ਕਹਿਣ ਉਦਾਂ ਕਰਨਾ।
ਚਲੋ ਠੀਕ ਜੇ।
ਚੰਗਾ। ਪਰਮੀਤ, ਆ ਜਾਓ ਅੰਦਰ।
ਮੈਂ ਠੀਕ ਠਾਕ ਨਿਬੜ ਗਿਆ ਕੰਮ ਸਾਰਾ ਹੈ?
ਆ ਵਧੀਆ ਹੋ ਗਿਆ ਯਾਰ।
ਤੇ ਉਹ ਹੋਈ ਹੀ ਗੱਲ ਭਾਜੀ ਨਾਲ?
ਹੋਈ ਹੋਈ ਗੱਲ ਮੇਰੀ, ਮੈਂ ਸਮਝਾਇਆ ਭਾਜੀ ਨੂੰ, ਦੱਸਿਆ ਮੈਂ ਉਹਨਾਂ ਨੂੰ।
ਹੂੰ ਹੂੰ
ਉਹ ਕਹਿੰਦੇ ਕੋਈ ਕਹਿੰਦੇ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਕੀ ਆਂਦੇ? ਮੈਂ ਵੀ ਸੋਚਣ ਡਿਆ, ਮੈਂ ਕਿਹਾ ਚਲੋ ਆਏ ਸੀਗੇ, ਉਹਨਾਂ ਕੋਈ ਗੱਲਬਾਤ ਨਹੀਂ ਇਹੋ ਜਿਹੀ ਕੀਤੀ ਹਨਾ ਮਾੜੀ ਚੰਗੀ।
ਉਹ ਨਹੀਂ, ਵ- ਵਧੀਆ ਹੋ ਗਿਆ, ਵਧੀਆ ਹੋ ਗਿਆ ਸਗੋਂ।
ਤੇ ਮੇਰਾ ਇਹ ਇਰਾਦਾ ਸੀਗਾ, ਮੈਂ ਕਿਹਾ ਵੀ ਲਵਲੀ ਨੇ ਵੀ ਅਗਲੇ ਹਫਤੇ ਤੱਕ ਆ ਜਾਣਾ, ਅੱਜ ਹੋ ਗਿਆ ਮੰਗਲਵਾਰ ਤੇ ਬੁੱਧਵਾਰ ਸ਼ਾਇਦ ਅਗਲੇ ਆ ਜਿਓ।
ਹੂੰ। ਆਹੋ।
ਤੇ ਆਪਾਂ ਇਦਾਂ ਕਰਦੇ ਆਂ ਵੀ ਸੋਮਵਾਰ ਗੱਡੀ ਦਾ ਕੰਮ ਕਰ ਲਈਏ, ਗੱਡੀ ਲੈ ਆਉਂਦੇ ਆ। ਮੈਂ ਫੋਨ ਅੱਜ ਕਰ ਦਿੰਦਾ ਏਜੰਸੀ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਸਾਡੀ ਸੋਮਵਾਰ ਡਿਲੀਵਰੀ ਜਿਹੜੀ ਕਰਾ ਦਿਓ।
ਠੀਕ ਆ। ਠੀਕ ਆ। ਉਦੋਂ ਵੀ ਤੁਸੀਂ ਗੱਲ ਕੀਤੀ ਇੱਕੀ ਬਾਈ ਤਰੀਕ ਵੱਲੋਂ ਹੀ ਕਿਹਾ ਸੀ ਨਾ ਉਹਨਾਂ ਨੂੰ।
ਆਹੋ, ਮੈਂ ਆਖਿਆ ਸੀਗਾ ਉਹਨਾਂ ਨੂੰ, ਚਲੋ ਇੱਕ ਵਾਰੀ ਫਿਰ ਵੀ ਦੱਸਿਆ ਹੋਵੇ ਨਾ ਤੇ ਉਹ ਤਿਆਰੀ ਰੱਖਦੇ ਫਿਰ ਪੂਰੀ।
ਠੀਕ ਆ।
ਤੇ ਆਪਾਂ ਉਹਨਾਂ ਨੂੰ ਕਹਿੰਦੇ ਸੋਮਵਾਰ ਗੱਡੀ ਸਾਨੂੰ ਦੇ ਦਿਓ, ਮੰਗਲਵਾਰ ਚਲੋ ਮੰਗਲਵਾਰ ਨਹੀਂ ਤੇ ਬੁੱਧਵਾਰ ਜਿੱਦਣ ਉਹਨੇ ਆਉਣਾ ਹੋਊਗਾ, ਇੱਕ ਦਿਨ ਪਹਿਲਾਂ ਜਾ ਕੇ ਤੇ ਗੱਡੀ ਦੇਵਾਂਗੇ।
ਹੋਰ। ਬਿਲਕੁਲ ਠੀਕ ਆ।
ਠੀਕ ਹੈ ਇਦਾਂ?
ਠੀਕ ਠੀਕ।
ਤੇ ਮੈਂ ਉਹਨਾਂ ਨੂੰ ਕਰਨਾ ਫੋਨ ਤੇ ਫਿਰ ਵੇਖਦੇ ਆ। ਬਾਕੀ ਰੁਪਿੰਦਰ ਨੂੰ ਮੈਂ ਸਮਝਾਇਆ, ਮੈਂ ਕਿਹਾ ਕੋਈ ਗੱਲ ਥੋੜ੍ਹੀ ਬਹੁਤੀ ਗੱਲ ਹੋ ਵੀ ਜਾਵੇ ਨਾ ਤੇ ਝੱਟ ਨਹੀਂ ਕੰਮ ਇਹ ਕਰਨਾ ਵੀ ਮੈਂ ਪਿੰਡ ਚੱਲ ਜਾ।
ਆਹੋ, ਫੋਨ ਫਾਨ ਕਰ ਲਿਆ ਕਰੇ, ਚਲੋ ਬੰਦਾ ਉਹ ਸਮਝਾ ਹੀ ਲੈਂਦਾ।
ਮੈਂ ਕਿਹਾ ਇੱਦਾਂ ਫਿਰ ਮੁੜ ਕੇ ਹੁਣ ਉਹ ਸਾਨੂੰ ਕਹਿਣ ਵੀ ਤੇ ਕੁੜੀ ਇਦਾਂ ਕਰਦੀ ਆ ਤੇ ਫਿਰ ਅਸੀਂ ਕੀ ਜਵਾਬ ਦਈਏ, ਹਨਾ?
ਹੂੰ। ਬਿਲਕੁਲ।
ਸਮਝਾਇਆ ਉਹਨੂੰ ਉਦਾਂ, ਕੋਈ ਨਹੀਂ ਸਮਝਦੀ ਕੁੜੀ ਉਦਾਂ।
ਹੁਣ ਉਦੋਂ ਰੁਪਿੰਦਰ ਨੇ ਫੋਨ ਤੇ ਨਹੀਂ ਤੁਹਾਨੂੰ ਕੀਤਾ?
ਨਾ।
ਆਪ ਹੀ ਆ ਗਈ ਚੁੱਪ ਕਰਕੇ।
ਹੂੰ ਸਾਨੂੰ ਤੇ ਪਤਾ ਹੀ ਨਹੀਂ ਸੀਗਾ।
ਜੇ ਫੋਨ ਕਰ ਦਿੰਦੀ ਕਿ ਵੀਰ ਜੀ ਆਹ ਗੱਲ ਹੋਈ ਹੈ, ਤੁਸੀਂ ਅੱਗੋਂ ਸਮਝਾਉਣਾ ਸੀ।
ਉਹ ਗੱਲ ਉੱਥੇ ਹੀ ਮੁੱਕ ਜਾਣੀ ਸੀ।
ਮੁੱਕ ਜਾਣੀ ਸੀ।
ਤੇ ਇਹ ਆ ਵੀ ਕੋਈ ਨਹੀਂ, ਮੈਂ ਸਮਝਾਇਆ ਉਦਾਂ, ਸਮਝੂਗੀ ਕੁੜੀ ਉਦਾਂ।
ਠੀਕ ਆ।
ਕਹਿੰਦੀ ਸੀ, ਕਹਿੰਦੀ ਕੋਈ ਗੱਲ ਨਹੀਂ, ਮੈਂ ਖਿਆਲ ਰੱਖੂੰਗੀ ਇਹ ਗੱਲ ਦਾ।
ਮੈਨੂੰ ਨਾ ਇੰਨੀ ਆਪਣੇ ਵਿੱਚ ਬੇਇੱਜ਼ਤੀ ਮਹਿਸੂਸ ਹੁੰਦੀ ਆ ਨਾ ਵੀ ਕਿੱਦਾਂ ਇਹ ਹੁਣ ਮੈਨੂੰ ਉੱਥੋਂ ਲੈ ਕੇ ਆਈ ਆ। ਪਰ ਮੇਰਾ ਕਿਹੜਾ ਜੀਅ ਕਰਦਾ ਸੀ ਇੱਦਾਂ ਜਾਣ ਨੂੰ। ਜੇ ਇੱਦਾਂ ਦੇ ਕੰਮ ਕਰਦੀਆਂ ਵਾਂ ਤੇ ਫਿਰ ਹੀ ਮੈਂ ਉੱਥੇ ਗਈ ਆ। ਚੱਲ ਹੁਣ ਗਾੜੀ ਸੁਧਰੀਆਂ ਰਹਿਣ, ਅੱਗੇ ਤੋਂ ਨਾ ਕੋਈ ਵੀ ਗੱਲ ਕਰਨ ਤੇ ਇੱਦਾਂ ਦਾ ਮੌਕਾ ਮਿਲੇ ਹੀ ਨਾ ਘਰ ਦੇ ਵਿੱਚ। ਹੁਣ ਸਾਰੇ ਮੈਨੂੰ ਸਮਝਾਈ ਜਾਂਦੇ ਆ, ਵੀਰ ਜੀ ਆ ਉਹ ਵੀ ਮੈਨੂੰ ਕਹੀ ਜਾਂਦੇ ਤੂੰ ਨਾ ਕੋਈ ਗੱਲ ਕਰੀਂ, ਜੇ ਮੰਮੀ ਆ ਉਹ ਵੀ ਬਸ ਮੇਰੇ ਦੁਆਲੇ ਹੀ। ਤੇ ਇਹਨਾਂ ਦੀਆਂ ਗੱਲਾਂ ਦਾ ਤੁਹਾਨੂੰ ਪਤਾ ਹੀ ਨਹੀਂ ਹੈ ਵੀ ਇਹ ਕੀ ਕਰਦੀਆਂ ਵਾ। ਕੋਈ ਨਹੀਂ ਆ, ਲੋੜ ਪੈਣ ਤੇ ਨਾ ਸਾਰਾ ਕੁਝ ਦੱਸੂਗੀ ਵੀ ਕੀ ਕੁਝ ਮੇਰੇ ਨਾਲ ਕਰਦੇ ਰਹੇ ਆ।
ਮੰਮੀ ਕੋਈ ਗੱਲ ਤੇ ਨਹੀਂ ਕਰਦੇ ਹੋ?
ਨਹੀਂ ਪੁੱਤ, ਕੋਈ ਗੱਲ ਨਹੀਂ ਕੀਤੀ ਉਹਨਾਂ ਨੇ। ਚੱਲ ਵਧੀਆ ਕੰਮ ਨਿਬੜ ਗਿਆ ਨਾ। ਹਾਂ, ਹੋਰ ਹੋਰ ਬੜਾ ਸੋਹਣਾ।
ਚਲੋ ਵਧੀਆ ਹੋ ਗਿਆ ਨਾ।
ਇਹ ਵੀ ਚੱਲ ਮੇਰੀ ਗੱਲ ਸੁਣੋ, ਉਹਨਾਂ ਨੂੰ ਮੈਂ ਇਹੋ ਗੱਲ ਕਹੀ, ਮੈਂ ਸਮਝਾ ਲਿਆ ਕਰੋ, ਨਹੀਂ ਪਤਾ ਲੱਗਦਾ ਉਹਨੂੰ ਨਾ।
ਹਾਂਜੀ।
ਹਾਂ, ਨਿਆਣੀ ਸਿਆਣੀ ਹੈਗੀ ਆ, ਤੇ ਤੁਹਾਨੂੰ ਵੀ ਫੋਨ ਆਵੇ ਨਾ ਤੇ ਤੁਸੀਂ ਵੀ ਸਮਝਾਇਆ ਕਰੋ ਵੀ ਇੱਦਾਂ ਨਹੀਂ ਇੱਦਾਂ ਕਰਨਾ ਪਿੰਦਰ।
ਕੋਈ ਗੱਲ ਨਹੀਂ ਮੰਮੀ ਜੀ, ਘਰਾਂ 'ਚ ਸੌ ਗੱਲਾਂ ਹੋ ਜਾਂਦੀਆਂ।
ਹਾਂ।
ਮੈਂ ਤੁਹਾਨੂੰ ਫੋਨ ਕਰਦੀ ਰਹੂੰਗੀ ਤੇ ਥੋੜੇ ਦਿਨ ਪੈ ਜਾਂਦੇ ਆ ਨਾ ਵਿੱਚ, ਫਿਰ ਅਸੀਂ ਜਾ ਕੇ ਫੇਰਾ ਵੀ ਮਾਰ ਆਵਾਂਗੇ।
ਹੂੰ। ਆਹੋ, ਜਾਇਓ ਤੁਸੀਂ ਜਣੇ।
ਪਰ ਗੱਲ ਤੇ ਇਹ ਆ ਨਾ, ਉਧਰੋਂ ਗੱਲਾਂ ਹੋਈਆਂ ਹੋਣਗੀਆਂ ਤੇ ਫਿਰ ਹੀ ਇਹਨੇ ਜਵਾਬ ਦਿੱਤਾ।
ਹੂੰ। ਆਹੋ।
ਉਹ ਦੋਵੇਂ ਮਾਵਾਂ ਧੀਆਂ ਰਲ ਜਾਂਦੀਆਂ ਵਾ, ਇਹ ਵਿਚਾਰੀ ਉੱਥੇ ਇਕੱਲੀ ਆ। ਫਿਰ ਜਦੋਂ ਗੱਲ ਕੋਈ ਕਰੇ ਫਿਰ ਸੁਣੀ ਥੋੜੀ ਜਾਂਦੀ ਆ।
ਇਹ ਇਕੱਲੀ।
ਨਾਲੇ ਉਹ ਵਿਚਾਰੀ ਅੱਗੇ ਕਿਹੜਾ ਦੱਸਦੀ ਰਹੀ ਆ, ਹੁਣ ਉਹਨੇ ਥੱਕ ਹਾਰ ਕੇ ਘਰ ਦੱਸਿਆ ਨਾ।
ਆਹ ਇਹ ਤੇ ਗੱਲ। ਹੂੰ, ਉਹ ਤਾਂ ਕੋਈ ਗੱਲ ਕਰਦੀ ਨਹੀਂ ਵਿਚਾਰੀ ਘਰ, ਜਿੰਨੀਆਂ ਮਰਜ਼ੀ ਹੁੰਦੀਆਂ ਰਹੀਆਂ ਨੇ, ਕਦੀ ਗੱਲ ਕੀਤੀ ਨਹੀਂ ਇਹਨੇ।
ਚਲੋ ਕੋਈ ਨਹੀਂ ਮੰਮੀ ਜੀ, ਫਿਕਰ ਨਾ ਕਰੋ, ਕੋਈ ਵੇਲਾ ਹੀ ਹੁੰਦਾ ਵਾ ਜਦੋਂ ਇਹ ਘਰ 'ਚ ਸਾਰਾ ਕੁਝ ਹੋਣਾ ਹੁੰਦਾ ਵਾ।
ਹਾਂ। ਠੀਕ।
ਹੁਣ ਸਾਰਾ ਕੁਝ ਠੀਕ ਵਾ, ਗਾਂਹ ਵੀ ਠੀਕ ਹੀ ਰਵੇ ਤੇ ਚੰਗਾ ਆ।
ਜੋਤ, ਹੁਣ ਨਾ ਉਹਨੂੰ ਇਕੱਲੇ ਨੂੰ ਨਾ ਛੱਡਿਓ, ਹੁਣ ਆਉਂਦੇ ਜਾਂਦੇ ਫੇਰਾ ਮਾਰਦੇ ਰਿਹਾ ਕਰੋ। ਨਾਲੇ ਫੋਨ ਕਰ ਲਿਆ, ਹਾਲ ਚਾਲ ਪੁੱਛ ਲਿਆ, ਨਾਲੇ ਉਹ ਤੁਹਾਨੂੰ ਗੱਲਬਾਤ ਦੱਸ ਦਿਆ ਕਰੂਗੀ ਵੀ ਉੱਥੇ ਠੀਕ ਠਾਕ ਹੈਗਾ ਸਭ ਕੁਛ, ਹੈ ਨਾ।
ਹਾਂਜੀ ਦੀਦੀ, ਸਮਝਾਈਦਾ ਤੇ ਉਹਨੂੰ ਅੱਗੇ ਵੀ ਬਥੇਰਾ ਸੀ ਵੀ ਨਾਲੋਂ ਨਾਲ ਦੱਸਿਆ ਕਰ ਕਿਹੜੀ ਗੱਲਬਾਤ ਹੁੰਦੀ ਆ, ਪਰ ਸ਼ਦੈਣ ਪਹਿਲਾਂ ਦਿਲ 'ਚ ਰੱਖਦੀ ਰਹੀ ਆ। ਹੁਣ ਜਦੋਂ ਸਿਰ ਤੋਂ ਪਾਣੀ ਲੰਘ ਗਿਆ ਵਾ, ਹੁਣ ਜੇ ਉਹਨੇ ਘਰ ਦੱਸਿਆ ਵਾ ਤੇ ਸਹੁਰਿਆਂ ਨੂੰ ਮਿਰਚਾਂ ਲੱਗੀਆਂ ਵਾ ਵੀ ਇਹਨੇ ਉੱਥੇ ਗੱਲ ਕਿਉਂ ਕੀਤੀ।
ਮੈਂ ਉੱਦਣ ਗਈ ਸੀ ਨਾ, ਮੈਂ ਉੱਦਣ ਇਹਨੂੰ ਵੀ ਕਹਿ ਕੇ ਆਈ ਰੁਪਿੰਦਰ ਨੂੰ ਵੀ ਕਿ ਫੋਨ ਕਰਕੇ ਮੈਨੂੰ ਦੱਸ ਦਿਆ ਕਰ, ਨਹੀਂ ਜੋਬਨ ਨੂੰ ਦੱਸਣਾ ਹੁੰਦਾ। ਤੇ ਜੇ ਹੁਣ ਉੱਥੋਂ ਤੁਰਨ ਲੱਗੀ ਸੀ ਤੇ ਇੱਕ ਵਾਰੀ ਮੇਰੇ ਨਾਲ ਗੱਲ ਤੇ ਕਰਦੀ, ਕੋਈ ਹੱਲ ਕਰ ਲੈਂਦੇ।
ਦੀਦੀ, ਜੇ ਸੋਚੀਏ ਨਾ ਤੇ ਉਹ ਆਪਣੀ ਜਗ੍ਹਾ ਠੀਕ ਹੀਗੀ, ਪਤਾ ਨਹੀਂ ਕਿੰਨੀ ਤੰਗ ਹੋ ਕੇ ਆਈ ਹੋਊਗੀ ਉੱਥੋਂ। ਤੁਹਾਨੂੰ ਵੀ ਪਤਾ ਹੀ ਆ, ਜੇ ਉਹਨਾਂ ਵੱਧ ਘੱਟ ਗੱਲਾਂ ਕੀਤੀਆਂ ਉਹਨੇ ਫੇਰ ਹੀ ਘਰੋਂ ਬਾਹਰ ਪੈਰ ਪੁੱਟਿਆ, ਨਹੀਂ ਤੇ ਉਦਾਂ ਨਹੀਂ ਆਉਂਦੀ ਹੁੰਦੀ। ਹੁਣ ਜੇ ਉਹ ਆਪਣੀਆਂ ਗੱਲਾਂ ਕੱਲੀਆਂ ਕੱਲੀਆਂ ਦੱਸੇ ਨਾ, ਫਿਰ ਬੜਾ ਦੁੱਖ ਲੱਗਦਾ ਵਾ। ਬਹੁਤੀਆਂ ਗੱਲਾਂ ਤੇ ਅਸੀਂ ਮੰਮੀ ਨੂੰ ਦੱਸਦੇ ਹੀ ਨਹੀਂ ਹੈਗੇ ਵੀ ਪਹਿਲਾਂ ਵਿਚਾਰੀ ਨਾਲ ਕੀ ਕੁਝ ਹੁੰਦਾ ਰਿਹਾ। ਪਹਿਲੀ ਵਾਰੀ ਅਸੀਂ ਗਏ ਹਾਂ, ਉਹਦੀ ਸੱਸ ਉਦੋਂ ਵੀ ਬੜੀਆਂ ਗੱਲਾਂ ਕਰਦੀ ਸੀ। ਅਸੀਂ ਫੇਰ ਕਿਹਾ ਵੀ ਕੋਈ ਗੱਲ ਨਹੀਂ, ਘਰਾਂ 'ਚ ਗੱਲਾਂ ਹੁੰਦੀਆਂ ਹੀ ਆ, ਪਰ ਜਦੋਂ ਗੱਲ ਹੀ ਵੱਧ ਗਈ ਆ ਫਿਰ ਉਹਨੇ ਵਿਚਾਰੀ ਨੇ ਕਿਤੇ ਨਾ ਕਿਤੇ ਤੇ ਜਾਣਾ ਸੀ। ਜੇ ਉਹਨੂੰ ਕੁਝ ਹੋ ਜੇ ਤੇ ਫਿਰ ਅਸੀਂ ਇਸੇ ਮੂੰਹ ਨਾਲ ਕਹਿਣਾ ਵੀ ਉਹਨੇ ਸਾਨੂੰ ਦੱਸਿਆ ਨਹੀਂ, ਘਰ ਆ ਜਾਂਦੀ, ਫਿਰ ਕੀ ਕਰਨਾ ਸੀ? ਤੁਸੀਂ ਆਪ ਸੋਚੋ ਵੀ ਉਹ ਕੀ ਕਰੇ ਵਿਚਾਰੀ, ਉਹ ਉੱਥੇ ਇਕੱਲੀ, ਅਸੀਂ ਸਾਰੇ ਜਣੇ ਇੱਕ ਦੂਜੇ ਨਾਲ ਦੁੱਖ ਸੁੱਖ ਫੋਲ ਲੈਂਦੇ ਆ, ਉਹ ਗੱਲ ਵੀ ਨਹੀਂ ਦੱਸਦੀ।
ਕੋਈ ਗੱਲ ਨਹੀਂ, ਮੈਂ ਇਹ ਨਹੀਂ ਕਹਿੰਦੀ ਵੀ ਉਹ ਨਾ ਆਉਂਦੀ, ਫੋਨ ਕਰ ਦਿੰਦੀ, ਜੋਬਨ ਜਾ ਕੇ ਲੈ ਆਉਂਦਾ। ਇਕੱਲੀ ਕਿਉਂ ਆਈ? ਲੋਕਾਂ ਨੇ ਗੱਲਾਂ ਕਰਨੀਆਂ ਕਿ ਬੈਗ ਚੁੱਕਿਆ ਦੂਜੇ ਦਿਨ ਤੁਰ ਪੈਂਦੀ ਹੈ। ਪਹਿਲਾਂ ਵੀ ਇੱਕ ਦਿਨ ਆ ਗਈ, ਅੱਜ ਫੇਰ ਆ ਗਈ।
ਕੋਈ ਨਹੀਂ ਦੀਦੀ, ਲੋਕੀ ਗੱਲਾਂ ਕਰਦੇ ਹੀ ਹੁੰਦੇ ਆ, ਜਿਹਦੇ ਨਾਲ ਵਾਪਰਦੀ ਆ ਨਾ ਇਹ ਤੇ ਉਹਨੂੰ ਪਤਾ ਹੁੰਦਾ ਵਾ। ਕੀ ਪਤਾ ਵਿਚਾਰੀ ਇਕੱਲੀ ਵੀ ਕਿਹੜੇ ਹਾਲਾਤਾਂ 'ਚ ਆਈ ਹੋਊਗੀ, ਉਹਨੂੰ ਨਹੀਂ ਪਤਾ ਵੀ ਮੇਰਾ ਵੀਰ ਕਿੰਨਾ ਔਖਾ ਹੋ ਕੇ ਡਿਆ ਸਾਰਨ, ਤਾਂ ਹੀ ਵਿਚਾਰੀ ਆ ਗਈ ਹੋਊਗੀ। ਤੁਸੀਂ ਨਾ ਇੰਨੀ ਫਿਕਰ ਕਰੋ, ਕੋਈ ਨਹੀਂ, ਅੱਗੇ ਜੋ ਮਹਾਰਾਜ ਕਰੂਗਾ ਠੀਕ ਹੀ ਕਰਨਾ ਉਹਨੇ।
ਰਮਨ, ਉੱਥੇ ਗੱਲ ਕੀ ਕਰਨੀ ਸੀ ਜਦੋਂ ਤੁਸੀਂ ਉੱਠ ਕੇ ਅੰਦਰ ਨਹੀਂ ਚਲ ਗਈਆਂ? ਮੁਖਤਾਰ ਮੈਨੂੰ ਕਹਿੰਦਾ ਵੀ ਇੱਥੇ ਗੱਲਬਾਤ ਨਾ ਕੋਈ ਕਰਿਓ।
ਅੱਛਾ।
ਉਹ ਮੈਂ ਅਸੀਂ ਤੇ ਭਰਾ ਨੂੰ ਵਹੁਟੀ ਨੂੰ ਲੈਣ ਆਏ ਆ, ਅਸੀਂ ਕਾਹਦੀ ਗੱਲ ਕਰਨੀ ਹੈ? ਤੇ ਮੈਂ ਤਾਂ ਫਿਰ ਉੱਥੇ ਬੋਲੇ ਬਾਲੇ ਨਹੀਂ ਉਹਦੇ ਨਾਲ।
ਬੋਲਣਾ ਕੀ ਸੀ, ਜਦੋਂ ਸਾਨੂੰ ਵੀ ਠਾਲ ਕੇ ਖੜਿਆ ਸੀ ਉਹਦੀ ਮਾਂ ਨੇ।
ਅੱਛਾ।
ਜਾ ਕੇ ਅੰਦਰ ਤੇ ਨਾ ਮਿੱਠੇ ਪੋਚੇ ਜੇ ਮਾਰਦੀ ਸੀਗੀ। ਇਹ ਨਾ ਨਿਆਣੀ ਸਿਆਣੀ ਆ ਤੇ ਜਿਹੜੀ ਗੱਲ ਦਾ ਨਹੀਂ ਪਤਾ ਲੱਗਦਾ ਹੁੰਦਾ ਤੁਸੀਂ ਦੱਸ ਦਿਆ ਕਰੋ।
ਅੱਛਾ।
ਮੈਂ ਕਿਹਾ ਦੱਸੀ ਦਾ ਤੇ ਬਥੇਰਾ ਵਾ, ਜਦੋਂ ਸਿਰੋਂ ਪਾਣੀ ਲੰਘ ਜੇ ਨਾ ਫੇਰ ਤੁਹਾਨੂੰ ਦੱਸਣਾ ਪਿਆ। ਮੈਂ ਕਿਹਾ ਜਿੱਦਾਂ ਬੈਗ ਲੈ ਕੇ ਆਈ ਸੀਗੀ, ਆਂਢ ਗੁਆਂਢ ਕੀ ਕਹਿੰਦਾ ਹੋਊਗਾ, ਕਿੱਦਾਂ ਰੌਲਾ ਪਾ ਕੇ ਆਈ, ਨਾਲੇ ਸਾਡੀ ਬੇਇੱਜ਼ਤੀ ਤੇ ਨਾਲੇ ਇਹਦੀ ਬੇਇੱਜ਼ਤੀ।
ਆਪ ਤੇ ਉਹ ਚੰਗੀ ਭਲੀ ਹੋ ਗਈ ਆ।
ਫਿਰ ਨਹੀਂ ਬੋਲੀ?
ਉਹੀ ਤਾਂ ਗੱਲ ਵਾ।
ਬੇਇੱਜ਼ਤੀ ਤੇ ਸਾਡੀ ਕਰਵਾਤੀ ਨਾ।
ਕੋਈ ਗੱਲ ਨਹੀਂ, ਆ ਗਈ ਆ ਨਾ ਹੁਣ, ਹੁਣ ਵੇਖੀ ਸਹੀ ਇਹਨੂੰ ਤੀਰ ਵਾਂਗੂ ਸਿੱਧੇ ਕਿੱਦਾਂ ਮੈਂ ਕਰਦੀ ਆ।
ਉਹ ਮੇਰੀ ਗੱਲ ਸੁਣ ਲਾ, ਅਜੇ ਦਸ ਪੰਦਰਾਂ ਦਿਨ ਨਾ ਕੋਈ ਗੱਲਬਾਤ ਕਰੀ।
ਆ ਚੰਗਾ ਚੰਗਾ, ਐਦਾਂ ਹੀ ਤਾਂ ਅੱਗੇ ਸਿਰ ਤੇ ਚੜਾਈ ਸੀ ਤੇ ਐਦਾਂ ਹੀ ਤੁਸੀਂ ਹੁਣ ਚੜਾਉਣੀ ਆ।
ਅਸੀਂ ਤਾਂ ਲੈ ਕੇ ਆਏ ਆ, ਡੈ ਪਈ ਆ, ਉਹਨੂੰ ਮੈਂ ਲਾਉਂਦੀ ਆ ਕਰਦੀ।
ਆ ਨਾ ਤੁਸੀਂ ਮੇਰੀ ਬੇਇੱਜ਼ਤੀ ਕਰਵਾਈ ਆ ਮੈਨੂੰ ਉੱਥੇ ਖੜ ਕੇ, ਮੈਂ ਤਾਂ ਕਦੀ ਵੀ ਨਹੀਂ ਜਾਣਾ ਉੱਥੇ।
ਨਾ ਜਾਂਦੀ ਤਾਂ ਉਹਨਾਂ ਪਰਚਾ ਦੇ ਦੇਣਾ ਸੀ।
ਆਹੋ ਦੇ ਦੇਣਾ ਸੀ ਪਰਚਾ, ਪਰਚਾ ਉੱਤੇ ਹੀ ਰੱਖਿਆ ਕਿਤੇ ਝੱਟ ਕੱਟਿਆ ਜਾਂਦਾ ਵਾ।
ਉਹ ਡੈਡੀ ਇੰਨੇ ਜੋਗੇ ਨਹੀਂ ਹੈਗੇ, ਉਹ ਪਰਚਾ ਦੇ ਦੇਣਾ ਸੀ ਉਹਨਾਂ ਨੇ।
ਹਾਂ।
ਉਹ ਪੁੱਤ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ, ਤੁਹਾਨੂੰ ਨਹੀਂ ਨਾ ਪਤਾ ਮੁੰਡੇ ਦੀ ਨੌਕਰੀ ਜਾਂਦੀ ਰਹਿਣੀ ਸੀ।
ਮੈਂ ਨਾ ਵਿਚੋਲਿਆਂ ਦੇ ਕਹਿਣ ਤੇ ਰਿਸ਼ਤਾ ਕਰਤਾ, ਜੇ ਕਿਤੇ ਘਰ ਬਾਰ ਮੈਂ ਉਦੋਂ ਵੇਖਿਆ ਹੁੰਦਾ ਨਾ, ਮੈਂ ਕਦੇ ਵੀ ਹਾਂ ਨਹੀਂ ਕਰਨੀ। ਸੜੀ ਚਾਹ ਪਿਆਲਣੀ ਸੀ, ਸਾਰਾ ਟੱਬਰ ਹੀ ਭੁੜਕਦਾ ਫਿਰੇ। ਮੈਂ ਖਰੇ ਕੀ ਇਹਨਾਂ ਰੰਗ ਲਾਉਣੇ ਆ, ਕੀ ਪਦਾਰਥ ਲਿਆਉਣੇ ਆ, ਮੁੜ ਕੇ ਲੈਣ ਦਾ ਅੰਤਰ ਬਿਸਕੁਟ ਤੇ ਭੁੱਜ ਗਿਆ, ਮੱਥੇ ਮਾਰਿਆ।
ਉਹ ਇਹੋ ਕੁਝ ਹੁੰਦਾ, ਹੋਰ ਕੀ ਚਾਹੀਦਾ ਸੀ?
ਕੀ ਇਹੋ ਕੁਝ ਹੁੰਦਾ ਵਾ? ਕੁੜਮਾਂ ਨੇ ਆਉਣਾ ਹੋਵੇ ਨਾ, ਪਕੌੜੇ ਸ਼ਕੌੜੇ ਸੌ ਬੰਦਾ ਕੱਢਦਾ। ਹੁਣ ਸੰਦੀਪ ਦੇ ਸਹੁਰਿਆਂ ਦਾ ਕਿਸੇ ਨੇ ਆਉਣਾ ਹੋਵੇ, ਹਾਂ ਅਸੀਂ ਏਦਾਂ ਚਾਹ ਪਿਆਲ ਦਾਂਗੇ?
ਉਹ ਤੇ ਰਮਨ ਉਹਨਾਂ ਦੇ ਦਿਮਾਗ ਦੀ ਗੱਲ ਵਾ ਨਾ।
ਦਿਮਾਗ ਉਹਨਾਂ ਦਾ ਬੜਾ ਤੇਜ਼ ਵਾ, ਘੱਟ ਨਾ ਉਹਨਾਂ ਨੂੰ ਸਮਝੋ। ਦਿਮਾਗ ਉਹਨਾਂ ਦਾ।
ਜੇ ਉਹਨਾਂ ਨੂੰ ਤੇ ਇਹ ਫਿਕਰ ਸੀ ਵੀ ਕੋਈ ਲਾਂਭਾ ਨਾ ਦੇ ਦੇਣ।
ਆ ਫਿਕਰ ਹੀ ਉਹਨਾਂ ਨੂੰ, ਉਹਨਾਂ ਨੂੰ ਸਾਰਾ ਹੀ ਪਤਾ ਸੀ ਵੀ ਸਾਡੀ ਕੁੜੀ ਦੀ ਜ਼ਬਾਨ ਕਿੱਡੀ ਆ। ਮਾਂ ਉਹਦੀ ਤਾਂ ਹੀ ਪੋਚੇ ਪਾਉਂਦੀ ਫਿਰਦੀ ਸੀ। ਭੈਣ ਜੀ, ਜਿੱਥੋਂ ਨਹੀਂ ਪਤਾ ਲੱਗਦਾ ਹੁੰਦਾ ਦੱਸ ਦਿਆ ਕਰੋ। ਮੈਂ ਕਿਹਾ ਦੱਸਣਾ ਕੀ ਆ, ਇਹ ਸਿੱਖੀ ਸਿਖਾਈ ਆਈ ਆ, ਬਥੇਰੀ ਤੇਜ਼ ਵਾਈ।
ਚਲੋ ਮੰਮੀ, ਛੱਡੋ ਇਹਨਾਂ ਗੱਲਾਂ ਨੂੰ, ਜੋ ਹੋ ਗਿਆ ਹੋ ਗਿਆ ਹੁਣ।
ਇਹਨੇ ਤੇ ਨਹੀਂ ਕੋਈ ਗੱਲ ਕੀਤੀ ਉੱਥੇ?
ਇਹ ਤਾਂ ਗੂੰਗੀ ਬਣੀ ਸੀ, ਜਿੱਦਾਂ ਮੂੰਹ 'ਚ ਲਾਚੀਆਂ ਪਾਈਆਂ ਹੁੰਦੀਆਂ ਵਾ। ਇਹਨੇ ਕੀ ਕੂਣਾ ਸੀ? ਮਾਂ ਦੇ ਸਾਹਮਣੇ ਤਾਂ ਚੰਗੀ ਰਹਿਣਾ ਸੀ, ਸਾਡੀ ਬੇਇੱਜ਼ਤੀ ਕਰਵਾਉਣੀ ਸੀ।
ਮੈਂ ਤੇ ਸੋਚਿਆ ਸੀ ਕਿ ਜਦੋਂ ਇਹ ਘਰ ਦੇ ਵਿੱਚ ਮੇਰੀ ਕਦਰ ਹੋਊਗੀ ਨਾ, ਉਦੋਂ ਇਹ ਘਰ ਦੇ ਵਿੱਚ ਮੈਂ ਪੈਰ ਪਾਊਂਗੀ। ਪਰ ਕੀ ਕਰਨਾ ਵਾ, ਜੋ ਕਿਸਮਤ ਨੂੰ ਮਨਜ਼ੂਰ। ਹੋ ਸਕਦਾ ਵਾ ਜੇ ਇਹ ਵਾਲਾ ਕੰਮ ਹੋਇਆ ਵਾ ਤੇ ਕੁਝ ਚੰਗਾ ਹੀ ਹੋ ਜੇ, ਕੋਈ ਪਤਾ ਨਹੀਂ ਹੁੰਦਾ। ਚਲੋ ਜੋ ਹੋਣਾ ਆ।